ਹੈਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਜੀ ਅਮਰਤ ਚੀਮਾ ਚੈਨਲ ਵਿੱਚ। Welcome ਹੈ ਜੀ ਤੁਹਾਡੇ ਸਾਰਿਆਂ ਦਾ। ਤੇ ਅੱਜ ਆਪਾਂ ਇੱਕ ਕਮੀਜ਼ ਦੀ ਕਟਿੰਗ ਕਰਨ ਲੱਗੇ ਆ। ਆਹ ਵੇਖੋ, ਸਭ ਤੋਂ ਪਹਿਲਾਂ ਤਾਂ ਮੈਂ ਨਿਸ਼ਾਨੀਆਂ ਸਾਰੀਆਂ ਲਾ ਕੇ ਰੱਖੀਆਂ ਹੋਈਆਂ ਨੇ ਤੇ ਕਟਿੰਗ ਕਰਨ ਲੱਗੀ ਸੀ ਤੇ ਮੈਂ ਵੀਡੀਓ ਬਣਾਈ। ਬਹੁਤ ਦਿਨ ਲੱਗ ਜਾਂਦੇ ਨੇ ਵੀਡੀਓ ਬਣਾਉਣ ਤੇ, ਬਸ ਜਾਣੀ ਕਿ ਹਾਲਾਤ ਹੀ ਐਵੇਂ ਦੇ ਹੋਏ ਪਏ ਨੇ, ਤਾਂ ਕਰਕੇ ਵੀ ਟਾਈਮ ਨਹੀਂ ਕੁਛ ਤਾਂ ਲੱਗਦਾ। ਕੁਛ ਜਿਵੇਂ ਸਾਰਾ ਕੰਮ ਪੈਂਡਿੰਗ ਪਿਆ ਸੀ, ਉਹ ਸਾਰਾ ਹੀ ਹੁਣ ਫਟਾਫਟ ਕੱਢਦੇ ਪਏ, ਤਾਂ ਕਰਕੇ ਵੀਡੀਓ ਬਣਾਉਣ ਦਾ ਬਿਲਕੁਲ ਹੀ ਟਾਈਮ ਨਹੀਂ ਲੱਗਦਾ। ਤੇ ਫਿਰ ਤੁਹਾਡੇ ਬਹੁਤ ਜ਼ਿਆਦਾ ਕਮੈਂਟ ਆਏ ਹੋਏ, ਬਹੁਤ ਜ਼ਿਆਦਾ ਤੁਸੀਂ ਪਿਆਰ ਬਹੁਤ ਕਰਦੇ ਹੋ ਤੇ ਤੁਹਾਡੇ ਕਮੈਂਟ ਵੀ ਬਹੁਤ ਆਏ ਹੋਏ ਨੇ, ਤੇ ਇਸ ਕਰਕੇ ਮੈਂ ਕਿਹਾ ਚੱਲ ਤੁਹਾਨੂੰ ਵੀਡੀਓ ਬਣਾ ਕੇ ਇੱਕ ਵਾਰੀ ਦੱਸਦਾ। ਸੇਮ ਵਿੱਚ ਆਇਆ ਸੀ ਪ੍ਰਭ ਪੰਨੂ ਜੀ ਨੇ ਇੱਕ, ਤੇ ਕਈ ਭੈਣਾਂ ਹੋਰ ਨੇ, ਤੇ ਉਹ ਵੀ ਬਹੁਤ ਪੁੱਛਦੀਆਂ ਨੇ ਵੀ ਤੁਸੀਂ ਸਾਨੂੰ ਕਟਿੰਗ ਦੱਸੋ। ਤੇ ਅੱਜ ਮੈਂ ਤੁਹਾਨੂੰ ਫੇਰ ਦੁਬਾਰਾ ਤੋਂ ਕਟਿੰਗ ਦੱਸਣ ਲੱਗਿਆ ਕਮੀਜ਼ ਦੀ। ਆ ਵੇਖੋ, ਇਹ ਜਿਹੜਾ ਕਮੀਜ਼ ਏ, ਇਹ ਕਮੀਜ਼ ਦੀ ਜਿਹੜੀ ਲੈਂਥ ਹੈ ਬਿਆਲੀ ਇੰਚ ਹੈ, ਜਿਹੜੀ ਛਾਤੀ ਹੈ ਉਹ ਇੱਕੀ ਇੰਚ ਹੈ, ਇੱਕੀ ਛਾਤੀ ਹੈ, ਉੱਨੀ ਕਮਰ ਹੈ ਤੇ ਜਿਹੜੀ ਬਾਈ ਹੈ ਉਹ ਹਿੱਪ ਹੈ। ਬਾਈ ਇੰਚ ਹਿੱਪ ਦੇ ਅਕੋਰਡਿੰਗ, ਉੱਨੀ ਛਾਤੀ ਦੇ ਅਕੋਰਡਿੰਗ ਤੇ ਇੱਕੀ ਇੰਚ ਛਾਤੀ ਦੇ ਅਕੋਰਡਿੰਗ ਮੈਂ ਕਟਿੰਗ ਕਰਨ ਲੱਗੀ। ਜਿਹੜਾ ਫਰੰਟ ਸਾਈਡ ਦਾ ਗਲਾ ਉਹ ਸਾਢੇ ਛੇ ਇੰਚ ਹੈ ਤੇ ਜਿਹੜਾ ਬੈਕ ਸਾਈਡ ਦਾ ਉਹ ਪੰਜ ਇੰਚ ਹੈ, ਉਸ ਦੇ ਅਕੋਰਡਿੰਗ ਮੈਂ ਕਟਿੰਗ ਕਰਨ ਲੱਗੀ ਆ। ਆ ਵੇਖੋ, ਇਹ ਮੈਂ ਜਿਹੜੀ ਇੱਥੇ ਨਿਸ਼ਾਨੀ ਲਾਈ ਹੈ, ਆ ਵੇਖੋ ਬਾਈ ਇੰਚ ਤੇ, ਤੇ ਜਿਹੜਾ ਮੈਂ ਮੋਢਾ ਲਿਆ ਆ ਵੇਖੋ ਸੱਤ ਇੰਚ। ਪੂਰਾ ਮੈਂ ਜ਼ੂਮ ਕਰਕੇ ਤੁਹਾਨੂੰ ਵਿਖਾਉਂਦੀ ਪਈ ਹਾਂ, ਜਿਹੜੇ ਤੁਹਾਨੂੰ ਸਹੀ ਪ੍ਰੋਪਰ ਸਮਝ ਲੱਗ ਜੇ। ਆ ਵੇਖੋ ਸੱਤ ਇੰਚ ਲਿਆ ਤੇ ਜਿਹੜੀ ਇਹਦੀ ਪਲੇਟ ਨੇ ਉਹ ਗਿਆਰਾਂ ਇੰਚ ਤੇ ਨੇ, ਤੇ ਆ ਵੇਖੋ ਸਾਢੇ ਗਿਆਰਾਂ ਇੰਚ ਤੇ ਮੈਂ ਨਿਸ਼ਾਨ ਲਾਇਆ। ਫਿਰ ਲੰਬੇ ਆਪਾਂ ਆਪਣੇ ਅਕੋਰਡਿੰਗ ਲੈ ਸਕਦੇ ਹਾਂ, ਜਿਹਦੀ ਲੈਂਥ, ਜਿਹਦੀ ਹਾਈਟ ਲੰਬੀ ਹੈ ਉਹਦੀ ਲੈਂਥ ਆਪਾਂ ਜ਼ਿਆਦਾ ਲੈ ਸਕਦੇ ਹਾਂ, ਜਿਹਦੀ ਹਾਈਟ ਛੋਟੀ ਹੈ ਉਹਦੀ ਆਪਾਂ ਪਲੇਟ ਛੋਟੀ ਵੀ ਪਾ ਸਕਦੇ ਹਾਂ। ਤੇ ਜਿਹੜੇ ਇਹ ਵਾਲਾ ਮੈਂ ਸਪੇਸ ਰੱਖਿਆ ਉਹ ਮੈਂ ਸਵਾ ਦੋ ਦਾ, ਚਾਰ ਚੁਫੇਰਿਓਂ ਮੈਂ ਸਵਾ ਦੋ ਸਵਾ ਦੋ ਦਾ ਰੱਖਿਆ ਆ। ਵੇਖੋ ਇਹ ਵਾਲਾ ਸਪੇਸ ਜਿਹੜਾ ਸਵਾ ਦੋ ਦਾ ਰੱਖਿਆ ਹੋਇਆ। ਤੇ ਜਿਹੜੀ ਮੈਂ ਫਰੰਟ ਸਾਈਡ ਦੀ ਕਾਟ ਦੀ ਗੁਲਾਈ ਪਾਈ ਏ, ਆ ਵੇਖੋ ਪੌਣੇ ਇੰਚ ਦੀ ਏ। ਹਰੇਕ ਸੂਟ ਦੀ ਮੈਂ ਪੌਣੇ ਇੰਚ ਦੀ ਪਾਣੀ ਆ। ਜੇਕਰ ਜਿਵੇਂ ਫਿਟਿੰਗ ਛੋਟੀ ਹੁੰਦੀ ਏ, ਫਿਰ ਮੈਂ ਆਹ ਚੀਜ਼ ਇਸ ਤਰੀਕੇ ਨਾਲ ਇੱਧਰ ਮੈਂ ਡਾਊਨ ਕਰ ਲੈਣੀ ਆ ਤੇ ਇਸ ਤਰੀਕੇ ਨਾਲ ਇਸ ਤਰ੍ਹਾਂ ਜਿਵੇਂ ਡਾਊਨ ਕਰਕੇ ਫਿਰ ਇੱਥੋਂ ਗੁਲਾਈ ਪਾਣੀ, ਜਿਹਦੀ ਫਿਟਿੰਗ ਛੋਟੀ ਏ। ਤੇ ਜਿਹਦੀ ਇਸੇ ਤਰੀਕੇ ਨਾਲ ਵੀਹ ਤੋਂ ਲੈ ਕੇ ਬਾਈ ਤੱਕ ਇਸੇ ਤਰੀਕੇ ਨਾਲ ਹੀ ਮੈਂ ਇੰਨੀ ਪੌਣੇ ਇੰਚ ਦੀ ਉਹੀ ਕਾਟ ਪਾਣੀ ਆ। ਜਿਹੜੀ ਬੈਕ ਸਾਈਡ ਦੀ ਹੈ, ਜੇ ਤੁਹਾਨੂੰ ਵੀ ਬਿਲਕੁਲ ਸਮਝ ਨਹੀਂ ਲੱਗਦੀ ਹਨਾ, ਮੈਂ ਜਿਵੇਂ ਤੁਸੀਂ ਤਿੰਨ ਇੰਚ ਦਾ ਵੀ ਭੈਣਾਂ ਨੇ ਪੁੱਛਿਆ ਹੋਇਆ ਤੇ ਚਾਰ ਇੰਚ ਦੇ ਬੈਕ ਗਲੇ ਦੇ ਹਿਸਾਬ ਤੇ ਤੁਸੀਂ ਪੁੱਛਿਆ ਹੋਇਆ, ਤੇ ਜਿਹੜਾ ਮੈਂ ਤੀਰਾ ਲਿਆ ਆ ਵੇਖੋ ਸਵਾ ਛੇ ਇੰਚ ਮੈਂ ਤੀਰਾ ਲਿਆ।
ਆ ਵੇਖੋ, ਸਵਾ ਛੇ ਇੰਚ ਮੈਂ ਤੀਰਾ ਲਿਆ ਹੋਇਆ। ਤੇ ਜਿਹੜੇ ਕਿੰਨੀਆਂ ਭੈਣਾਂ ਨੇ ਇਸ ਤਰ੍ਹਾਂ ਕਮੈਂਟ ਕਰਕੇ ਪੁੱਛਿਆ ਹੋਇਆ ਵੀ ਜਿਵੇਂ ਬੈਕ ਸਾਈਡ ਦਾ ਗਲਾ ਤਿੰਨ ਇੰਚ ਜਾਂ ਚਾਰ ਇੰਚ, ਜਿਵੇਂ ਆ ਵੇਖੋ, ਇਸ ਤਰੀਕੇ ਨਾਲ ਤੁਸੀਂ ਇੱਥੇ ਰੱਖ ਲੈਣਾ ਇੰਚੀ ਟੇਪ ਤੇ ਸਵਾ ਦੋ ਇੰਚ ਤੇ ਇਸ ਤਰੀਕੇ ਨਾਲ ਬਿਲਕੁਲ ਢਾਈ ਇੰਚ, ਸਵਾ ਦੋ, ਬਸ ਇਸ ਤੋਂ ਜ਼ਿਆਦਾ ਤੁਸੀਂ ਨਹੀਂ ਗੁਲਾਈ ਲੈਣੀ। ਤੇ ਜਿਵੇਂ ਇੱਕ ਹੋਰ ਤਰੀਕਾ ਵੀ ਦੱਸ ਦੇਣੀ ਆ, ਜਿਹੜੀ ਤੁਸੀਂ ਆਪਣਾ ਫਿਟਿੰਗ ਦੀ ਆ ਸਾਢੇ ਚਾਰ ਇੰਚ ਇੱਥੋਂ ਆਉਂਦੀ ਪਈ ਆ, ਵੇਖੋ ਇਹ ਵਾਲੀ ਮੈਂ ਸਿਲਾਈ ਦੀ ਨਿਸ਼ਾਨੀ ਲਾਈ ਹੋਈ ਏ ਤੇ ਇਹ ਵਾਲੀ ਆਪਣੀ ਜਿਹੜੀ ਆਪਾਂ ਗੁੱਠ ਬਣਾਈ ਏ ਉਹ ਵਾਲੀ ਆ। ਵੇਖੋ, ਇਸ ਦਾ ਅੱਧ ਕਰ ਲੈਣਾ, ਇਸ ਦੇ ਅੱਧ ਤੇ ਕਰਕੇ ਇਸ ਤਰ੍ਹਾਂ ਨਿਸ਼ਾਨੀ ਲਾ ਲੈਣੀ ਏ। ਤਾਂ ਫਿਰ ਆਪਾਂ ਇੱਥੋਂ ਫਿਰ ਇਸ ਜਗ੍ਹਾ ਤੇ ਆਪਾਂ ਇਸ ਤਰੀਕੇ ਨਾਲ ਗੁਲਾਈ ਪਾ ਦੇਣੀ ਹੈ। ਆ ਵੇਖੋ, ਇਸ ਤਰੀਕੇ ਨਾਲ। ਬਸ ਤੁਸੀਂ ਇਸ ਤਰੀਕੇ ਨਾਲ ਵੀ ਬਿਲਕੁਲ ਆਸਾਨ ਹੈ ਤਰੀਕਾ। ਜੇਕਰ ਤੁਹਾਡਾ ਗਲਾ ਪਿਛਲਾ ਜ਼ਿਆਦਾ ਡੀਪ ਹੋਏਗਾ ਤੇ ਫਿਰ ਤੁਸੀਂ ਥੋੜੀ ਜੀ ਇਸ ਤਰ੍ਹਾਂ ਅੰਦਰ ਬਾਹਰ ਹੋਰ ਗੁਲਾਈ ਦੇ ਦਿਓ। ਜੇਕਰ ਗਲਾ ਡੀਪ ਜ਼ਿਆਦਾ ਹੋਏਗਾ ਤੇ ਆਪਾਂ ਇਹ ਵਾਲਾ ਜਿਹੜਾ ਸਪੇਸ ਹੈ ਉਹ ਇੱਕ ਇੰਚ ਡੇਢ ਇੰਚ ਤੱਕ ਹੀ ਰੱਖਣਾ ਹੈ। ਜੇ ਆਪਣਾ ਜਿਹੜਾ ਗਲਾ ਹੈ ਪਿਛਲਾ ਛੋਟਾ ਹੋਏਗਾ ਤੇ ਇਹ ਆਪਾਂ ਢਾਈ ਇੰਚ ਤੱਕ ਰੱਖਣਾ ਹੈ, ਬਸ ਢਾਈ ਇੰਚ ਤੋਂ ਉੱਪਰ ਨਹੀਂ ਕਰਨਾ। ਜਿਹੜਾ ਇਹ ਇਸ ਜਗ੍ਹਾ ਤੋਂ ਇਸ ਜਗ੍ਹਾ ਤੋਂ ਢਾਈ ਇੰਚ ਤੇ ਇਸ ਜਗ੍ਹਾ ਤੋਂ ਯਾਨੀ ਕਿ ਪੌਣੇ ਕੁ ਦੋ। ਆ ਵੇਖੋ, ਡੇਢ ਇੰਚ ਤੋਂ ਜ਼ਿਆਦਾ ਹੈ ਤੇ ਪੌਣੇ ਦੋ ਏ ਤੇ ਇਸ ਤਰ੍ਹਾਂ ਰੱਖਣਾ ਹੈ। ਆ ਵੇਖੋ, ਆ ਅਗਲੀ ਸਾਈਡ ਹੈ ਜਿਹੜੀ ਉਹ ਪੌਣਾ ਇੰਚ ਏ ਤੇ ਜਿਹੜੀ ਬੈਕ ਸਾਈਡ ਦੀ ਹੈ ਉਹ ਪੌਣੇ ਦੋ ਏ। ਇੱਥੋਂ ਲਾਵਾਂਗੇ ਤਾਂ ਢਾਈ ਇੰਚ। ਇਸ ਤਰੀਕੇ ਨਾਲ ਬਸ ਢਾਈ ਇੰਚ ਹੀ ਇੱਥੋਂ ਇਸ ਤਰ੍ਹਾਂ ਗੁਲਾਈ ਦੇ ਦੇਣੀ ਹੈ ਤੁਸੀਂ। ਬਸ ਐਵੇਂ ਚੱਕਰ 'ਚ ਨਾ ਪਾਇਆ ਕਰੋ ਤੁਸੀਂ ਵੀ ਜਿਵੇਂ ਬੈਕ ਗਲਾ ਇਸ ਤਰ੍ਹਾਂ ਹੈ, ਬਸ ਸਿਰਫ ਢਾਈ ਇੰਚ ਤੋਂ ਲੈ ਕੇ ਜੇਕਰ ਆਪਣਾ ਜਿਹੜਾ ਬੈਕ ਗਲਾ ਹੋਏਗਾ ਜਿੰਨਾ ਜ਼ਿਆਦਾ ਡੀਪ ਹੋਏਗਾ ਉਨੀ ਇਸ ਸਾਈਡ ਤੋਂ ਆਪਾਂ ਇਹ ਵਾਲੀ ਜਗ੍ਹਾ ਘੱਟ ਲੈਂਦੇ ਜਾਵਾਂਗੇ। ਬਸ ਇਹ ਵਾਲੀ ਕਾਟ ਛੋਟੀ ਕਰਦੇ ਜਾਣਾ ਹੈ ਜੇਕਰ ਬੈਕ ਗਲਾ ਵੱਡਾ ਡੀਪ ਹੈ ਤਾਂ, ਤੇ ਜੇ ਇਹ ਛੋਟਾ ਹੈ ਤੇ ਫਿਰ ਇਹ ਵਾਲੇ ਆਪਾਂ ਢਾਈ, ਬਸ ਢਾਈ ਇੰਚ ਤੋਂ ਉੱਪਰ ਨਹੀਂ। ਜੇ ਕੋਈ ਜ਼ਿਆਦਾ ਹੀ ਕਹਿੰਦਾ ਵੀ ਮੇਰੇ ਪਿੱਛੇ ਖਿੱਚ ਬਹੁਤ ਲੱਗਦੀ ਏ ਤਾਂ ਥੋੜਾ ਕੁ ਇੱਕ ਪੁਆਇੰਟ ਕੁ ਵਧਾ ਲਓ, ਨਹੀਂ ਵਧਾਉਣ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ। ਤੇ ਇਹ ਸੀ ਆ ਵੇਖੋ ਹਿੱਪ ਏ, ਜਿਹੜੀ ਹਿੱਪ ਬਾਈ ਇੰਚ ਤੇ ਮੈਂ ਗਿਆਰਾਂ ਇੰਚ ਤੇ ਆ ਵੇਖੋ ਨਿਸ਼ਾਨੀ ਲਾਈ ਹੋਈ ਏ। ਆ ਵੇਖੋ ਇੱਥੇ ਗਿਆਰਾਂ ਇੰਚ ਤੇ, ਤੇ ਜਿਹੜੀ ਸਾਈਡ ਸੀਨ ਸੀ ਇਹ ਪੰਦਰਾਂ ਇੰਚ ਸੀ ਤੇ ਮੈਂ ਸਾਢੇ ਪੰਦਰਾਂ ਤੇ ਲਈ। ਜਿਹੜੀ ਕਮਰ ਦੀ ਨਿਸ਼ਾਨੀ ਹੈ ਮੈਂ ਪਹਿਲਾਂ ਨਹੀਂ ਲਾਉਂਦੀ ਹੁੰਦੀ, ਜਦੋਂ ਮੈਂ ਪਲੇਟਾਂ ਪਾ ਲਾਂਗੀ ਮੈਂ ਫਿਰ ਉਸ ਟਾਈਮ ਤੇ ਮੈਂ ਜਿਹੜੀ ਕਮਰ ਦੀ ਨਿਸ਼ਾਨੀ ਹੈ ਉਹ ਮੈਂ ਬਾਅਦ ਚ ਲਾਵਾਂਗੀ। ਜਿਵੇਂ ਉੱਨੀ ਇੰਚ ਹੈ ਤੇ ਜੇਕਰ ਆਪਾਂ ਲਾਣੀ ਉੱਨੀ ਇੰਚ ਤੇ ਜੇ ਆਪਾਂ ਇਹ ਵਾਲੀ ਫਿਟਿੰਗ ਦੀ ਨਿਸ਼ਾਨੀ ਆਪਾਂ ਇਹਦੇ ਪਲੇਟਾਂ ਪਾਉਣ ਤੋਂ ਪਹਿਲਾਂ ਲਾਣੀ ਹੈ ਫਿਰ ਇੱਕ ਇੰਚ ਵਧਾ ਕੇ ਆਪਾਂ ਇੱਥੇ ਲਾਵਾਂਗੇ। ਪਰ ਮੈਂ ਪਹਿਲਾਂ ਨਹੀਂ ਲਾਉਂਦੀ ਹੁੰਦੀ, ਮੈਂ ਜਦੋਂ ਪਲੇਟਾਂ ਪਾ ਕੇ ਮੈਂ ਦੁਬਾਰਾ ਤੋਂ ਫਿਰ ਮੈਂ ਤੁਹਾਨੂੰ ਇੱਕ ਵੀਡੀਓ ਬਣਾ ਕੇ ਦੱਸ ਦਾਂਗੀ ਵੀ ਮੈਂ ਕਿਸ ਤਰੀਕੇ ਨਾਲ ਮੈਂ ਨਿਸ਼ਾਨੀ ਲਾਣੀ ਹੁੰਦੀ ਆ ਫਿਟਿੰਗ ਦੀ। ਤੇ ਪਰ ਮੈਂ ਪਹਿਲਾਂ ਸਿਰਫ ਆਈ ਮੈਂ ਕਟਿੰਗ ਕਰਦੀ ਹੁੰਦੀ ਆ ਜਦੋਂ ਮੈਂ ਕਮੀਜ਼ ਕਟਿੰਗ ਕਰਦੀ ਆ। ਬਸ ਆਪਾਂ ਬੈਕ ਸਾਈਡ ਦਾ ਗਲਾ ਕਟਿੰਗ ਕਰਕੇ ਤੇ ਆਪਾਂ ਉਹਨੂੰ ਬਣਾ ਲੈਣਾ। ਹੁਣ ਆਪਾਂ ਇਸੇ ਤੇ ਹੀ ਕਟਿੰਗ ਕਰ ਦੇਣੀ ਹੈ। ਇੱਕ ਭੈਣਾਂ ਪੁੱਛਦੀਆਂ ਸੀ ਵੀ ਤੁਹਾਡੇ ਪਾਪਾ ਨੂੰ ਕੀ ਹੋਇਆ ਸੀ। ਮੇਰੇ ਪਾਪਾ ਨਾ ਬਿਮਾਰ ਸੀ ਤੇ ਬਿਮਾਰ ਕਰਕੇ ਬਸ ਦੋ ਮਹੀਨੇ ਬਿਮਾਰ ਹੈ। ਕੁਛ ਮੇਰਾ ਤਾਂ ਵੀ ਵੀਡੀਓ ਬਣਾਉਣ ਤੇ ਬਸ ਉਹ ਹੀ ਨਹੀਂ ਹੋਇਆ, ਟਾਈਮ ਹੀ ਨਹੀਂ ਲੱਗਦਾ ਰਿਹਾ। ਅੱਧੇ ਇੰਚ ਦੀ ਇਸ ਜਗ੍ਹਾ ਤੋਂ ਇਹ ਵਾਲੀ ਅੱਧਾ ਕੁ ਇੰਚ ਇੱਥੋਂ ਕਟਿੰਗ ਕਰਕੇ ਇਸ ਸਾਈਡ ਤੋਂ ਨਹੀਂ ਕਰਨੀ, ਸਿਰਫ ਇਸ ਜਗ੍ਹਾ ਤੋਂ ਕਰਨੀ ਹੈ। ਮੈਂ ਤੁਹਾਨੂੰ ਪੂਰਾ ਜ਼ੂਮ ਕਰਕੇ ਪੂਰਾ ਵਿਖਾਉਂਦੀ ਪਈ ਹਾਂ ਵੀ ਜਿਹੜੇ ਤੁਹਾਨੂੰ ਪ੍ਰੋਪਰ ਸਮਝ ਲੱਗ ਜੇ। ਇਹ ਟੱਕ ਦੇ ਨਿਸ਼ਾਨ ਇਹ ਵਾਲੇ ਜ਼ਰੂਰ ਲਾ ਲਿਆ ਕਰੋ। ਤੇ ਆਹ ਵੇਖੋ ਜੀ, ਆਹ ਆਪਣੀ ਹੋ ਗਈ ਪ੍ਰੋਪਰ ਕਟਿੰਗ। ਤੇ ਆਹ ਵੇਖੋ, ਫਿਰ ਦੁਬਾਰਾ ਤੋਂ ਵਿਖਾ ਦਾਂ, ਇਹ ਪੌਣਾ ਇੰਚ ਫਰੰਟ ਸਾਈਡ ਦੀ ਕਾਟ ਤੇ ਜਿਹੜੀ ਬੈਕ ਸਾਈਡ ਦੀ ਹੈ ਆਹ ਵੇਖੋ ਡੇਢ ਇੰਚ ਦੀ ਹੈ, ਕਿਉਂਕਿ ਇਹਦਾ ਜਿਹੜਾ ਬੈਕ ਸਾਈਡ ਦਾ ਗਲਾ ਹੈ ਉਹ ਪੰਜ ਇੰਚ ਹੈ, ਆ ਡੇਢ ਇੰਚ ਦੀ ਹੈ। ਤੇ ਜੇਕਰ ਤੁਹਾਡੇ ਗਲਾ ਇਸ ਤਰ੍ਹਾਂ ਛੋਟਾ ਹੈ ਤੇ ਤੁਸੀਂ ਇੱਥੇ ਦੋ ਇੰਚ ਦੀ ਇੰਨੇ ਨੇ ਇਸ ਤਰੀਕੇ ਨਾਲ ਕਾਟ ਕਰ ਪਾ ਦਿਓ, ਇਸ ਤਰੀਕੇ ਨਾਲ। ਬਸ ਹੋਰ ਕੁਝ ਫਰਕ ਨਹੀਂ ਤੁਸੀਂ ਪਾਣਾ, ਸੇਮ ਐਵੇਂ ਹੀ ਤੁਸੀਂ ਪਲੇਟਾਂ ਵੀ ਗਿਆਰਾਂ ਤੇ ਹੀ ਪੈਂਦੀਆਂ ਨੇ, ਯਾਨੀ ਕਿ ਗਿਆਰਾਂ ਸਵਾ ਗਿਆਰਾਂ ਛਾਤੀ ਦੇ ਅਕੋਰਡਿੰਗ ਪੈਂਦੀਆਂ ਹੁੰਦੀਆਂ ਨੇ ਪਲੇਟਾਂ। ਬਸ ਐਸੇ ਤਰੀਕੇ ਨਾਲ ਹੀ ਤੁਸੀਂ ਸਾਰੀਆਂ ਨਿਸ਼ਾਨੀਆਂ ਲਾ ਕੇ ਤੇ ਤੁਸੀਂ ਪਾ ਕੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਮੀਜ਼ ਕਿਵੇਂ ਦਾ ਆਇਆ। ਤੇ ਮੇਰਾ ਕੰਮ ਬਹੁਤ ਜ਼ਿਆਦਾ ਪੈਂਡਿੰਗ ਪਿਆ ਹੋਇਆ ਹੈ ਤੇ ਤਾਂ ਕਰਕੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ। ਤੇ ਮੈਂ ਜ਼ਰੂਰ ਹੁਣ ਜ਼ਰੂਰ ਕੋਸ਼ਿਸ਼ ਕਰਨੀ ਕਰਨੀ ਹੈ ਵੀ ਮੈਂ ਜਾਣੀ ਕਿ ਇੱਕ ਦਿਨ ਛੱਡ ਕੇ ਇੱਕ ਦਿਨ ਵੀਡੀਓ ਬਣਾਵਾਂ ਹੀ ਬਣਾਵਾਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਉਰਾਂ ਪਰਾਂ ਦੀ ਵੀਡੀਓ ਮੈਂ ਬਣਾ ਸਕਦੀ, ਜਿਵੇਂ ਜਿਹੜੇ ਮੈਂ ਕਮੀਜ਼ ਸੂਟ ਸੀਤੇ ਹੋਏ ਨੇ, ਮੈਂ ਕਿਸ ਤਰੀਕੇ ਨਾਲ ਕੰਮ ਕਿਸ ਤਰੀਕੇ ਨਾਲ ਕਰਦੀ ਹਾਂ। ਤੇ ਜੇ ਤੁਸੀਂ ਜਿਹੜੇ ਜ਼ਿਆਦਾ ਕਮੈਂਟ ਆਣਗੇ ਫਿਰ ਮੈਂ ਉਸ ਹਿਸਾਬ ਤੇ ਵੀਡੀਓ ਬਣਾਵਾ ਕਰਾਂਗੀ, ਵੀ ਜਿਹੜੇ ਕਹਿਣਗੇ ਵੀ ਤੁਸੀਂ ਸਾਰੀ ਹੀ ਵੀਡੀਓ ਬਣਾਇਆ ਕਰੋ ਵੀ ਤੁਸੀਂ ਮੈਂ ਕੰਮ ਕਿਸ ਤਰੀਕੇ ਨਾਲ ਮੈਂ ਸਲਵਾਰਾਂ ਕਟਿੰਗ ਕਰਦੀ ਹਾਂ, ਕਿਸ ਤਰੀਕੇ ਨਾਲ ਮੈਂ ਕਮੀਜ਼ ਸਟਿਚਿੰਗ ਕਰਦੀ ਹਾਂ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਬਾਏ ਬਾਏ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ।